ਇਸ ਸਮੇਂ ਪੰਜਾਬ ਦੀ ਸਿਆਸਤ ਦਾ ਧੁਰਾ ਬਣ ਚੁੱਕਿਆ ਹੈ ਗਿੱਦੜਬਾਹਾ। ਡਿੰਪੀ ਢਿੱਲੋਂ ਦੇ ਅਕਾਲੀ ਦਲ ਨੂੰ ਅਲਵਿਦਾ ਆਖਣ ਤੋਂ ਬਾਅਦ ਵੱਡਾ ਪ੍ਰਸ਼ਨ ਇਹ ਹੈ ਕਿ ਕੀ ਮਨਪ੍ਰੀਤ ਬਾਦਲ ਗਿੱਦੜਬਾਹੇ ਦੀ ਜਿਮਨੀ ਚੋਣ ਲੜਨਗੇ ਜਾਂ ਫਿਰ ਸੁਖਬੀਰ ਸਿੰਘ ਬਾਦਲ। ਇਸ ਨੂੰ ਲੈ ਕੇ ਹੁਣ ਪਾਣੀ ਨਿੱਤਰਦਾ ਹੋਇਆ ਨਜ਼ਰ ਆ ਰਿਹਾ ਹੈ। ਕੌਣ ਚੋਣ ਲੜੇਗਾ ਗਿੱਦੜਬਾਹਾ ਤੋਂ, ਕਿਹੜਾ ਡਿੰਪੀ ਢਿੱਲੋਂ ਨੂੰ ਝਾੜੂ ਵਾਲੇ ਚੋਣ ਨਿਸ਼ਾਨ ਤੇ ਤੱਕੜੀ ਵਾਲੇ ਚੋਣ ਨਿਸ਼ਾਨ ਰਾਹੀਂ ਮੁਕਾਬਲਾ ਦੇਣ ਦੀ ਕੋਸ਼ਿਸ਼ ਕਰੇਗਾ ਜਾਂ ਮੁਕਾਬਲਾ ਦੇਵੇਗਾ, ਇਹ ਹੁਣ ਸਪਸ਼ਟ ਹੁੰਦਾ ਜਾਪਦਾ ਹੈ। ਸਥਿਤੀਆਂ ਖੁੱਲ੍ਹ ਚੁੱਕੀਆਂ ਨੇ। ਡਿੰਪੀ ਢਿੱਲੋਂ ਨੇ ਸੁਖਬੀਰ ਬਾਦਲ ਦਾ ਦਸ ਦਿਨਾਂ ਵਾਲਾ ਆਫਰ ਵੀ ਠੁਕਰਾ ਦਿੱਤਾ ਹੈ। ਕਿਵੇਂ, ਕਿਹੜੀ ਸਕ੍ਰਿਪਟ ਕਿੱਥੇ ਲਿਖੀ ਗਈ ਹੈ, ਇਹਦੇ ਬਾਰੇ ਗੱਲ ਕਰਦੇ ਆ। ਤੁਸੀਂ ਜੁੜੇ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਡਿੰਪੀ ਢਿੱਲੋਂ ਅਕਾਲੀ ਦਲ ਨੂੰ ਅਲਵਿਦਾ ਆਖ ਗਏ। ਰਾਤੋਂ ਰਾਤ ਇੱਕ ਇਕੱਠ ਸੱਦਿਆ ਗਿਆ। ਇਕੱਠ ਦੇ ਵਿੱਚ ਹੱਥ ਖੜ੍ਹੇ ਕਰਾਏ ਗਏ ਕਿ ਆਮ ਆਦਮੀ ਪਾਰਟੀ 'ਚ ਜਾਣਾ, ਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਉਦੋਂ ਹੀ ਫੋਨ ਕਰ ਲਿਆ। ਜਿਵੇਂ ਮੁੱਖ ਮੰਤਰੀ ਭਗਵੰਤ ਮਾਨ ਤਿਆਰ ਹੀ ਬੈਠੇ ਹੋਣ ਨੰਬਰ ਡਾਇਲ ਕਰਕੇ ਕਿ ਮੈਂ ਬਸ ਉਧਰੋਂ ਹੱਥ ਖੜ੍ਹੇ ਹੋਣ ਤੇ ਮੈਂ ਡਿੰਪੀ ਢਿੱਲੋਂ ਨੂੰ ਫੋਨ ਮਿਲਾ ਲਵਾਂ। ਚਰਚਾਵਾਂ ਕਈ ਨੇ। ਡਿੰਪੀ ਢਿੱਲੋਂ ਸ਼ਾਇਦ ਆਪਣੇ ਉਹਨਾਂ ਬਿਆਨਾਂ ਨੂੰ ਯਾਦ ਨਹੀਂ ਰੱਖਦੇ ਜਾਂ ਉਹਨਾਂ ਨੂੰ ਚੇਤਾ ਨਹੀਂ ਰਹਿੰਦਾ। ਡਿੰਪੀ ਢਿੱਲੋਂ ਕਹਿੰਦੇ ਕਿ ਮੇਰੀ ਤਾਂ ਕਦੇ ਮੁਲਾਕਾਤ ਹੀ ਨਹੀਂ ਹੋਈ, ਆਮ ਆਦਮੀ ਪਾਰਟੀ 'ਚ ਜਾਣ ਦੇ ਚਰਚੇ ਨਹੀਂ, ਪਰ ਮੇਰੇ ਨਾਲ ਖੁਦ ਟੈਲੀਫੋਨ ਤੇ ਗੱਲ ਕਰਦਿਆਂ ਡਿੰਪੀ ਢਿੱਲੋਂ ਨੇ ਇਹ ਗੱਲ ਮੰਨੀ ਹੈ ਕਿ ਮੇਰੇ ਨਾਲ ਮੰਤਰੀਆਂ ਦਾ ਰਾਬਤਾ ਹੋਇਆ ਸੀ, ਪਰ ਮੈਂ ਉਹਨਾਂ ਨੂੰ ਜਵਾਬ ਦੇ ਦਿੱਤਾ। ਹੁਣ ਡਿੰਪੀ ਢਿੱਲੋਂ ਨੇ ਦੁਬਾਰਾ ਕਿਉਂ ਆੜੀ ਸਾੜੀ ਪਾਈ ਹੈ, ਇਹਦਾ ਸਾਨੂੰ ਨਹੀਂ ਪਤਾ, ਇਹ ਤਾਂ ਡਿੰਪੀ ਢਿੱਲੋਂ ਦੱਸ ਸਕਦੇ ਆ। ਪਰ ਸਵਾਲ ਇੱਥੇ ਪੈਦਾ ਹੁੰਦਾ ਹੈ ਕਿ ਹੁਣ ਅਕਾਲੀ ਦਲ ਕਿਹਨੂੰ ਉਮੀਦਵਾਰ ਬਣਾਏਗਾ। ਉਧਰੋਂ ਮਨਪ੍ਰੀਤ ਸਿੰਘ ਬਾਦਲ ਦਾ ਵੀ ਇਸ ਮਾਮਲੇ 'ਚ ਬਿਆਨ ਆ ਗਿਆ ਤੇ ਸੁਖਬੀਰ ਸਿੰਘ ਬਾਦਲ ਦਾ ਵੀ। ਗਿੱਦੜਬਾਹਾ ਜਿਮਨੀ ਚੋਣ ਵਿੱਚ ਵੱਡਾ ਸਿਆਸੀ ਮੁਕਾਬਲਾ ਹੋਣ ਦੇ ਅਸਾਰ ਬੱਝ ਗਏ ਨੇ। ਸ਼੍ਰੋਮਣੀ ਅਕਾਲੀ ਦਲ ਤੋਂ ਅਸਤੀਫਾ ਦੇਣ ਮਗਰੋਂ ਅਕਾਲੀ ਦਲ ਦੇ ਹਲਕਾ ਇੰਚਾਰਜ ਹਰਦੀਪ ਸਿੰਘ ਡਿੰਪੀ ਢਿੱਲੋਂ ਅਠਾਈ ਅਗਸਤ ਨੂੰ ਆਪ ਵਿੱਚ ਸ਼ਾਮਲ ਹੋਣਗੇ। ਇਹ ਗੱਲ ਡਿੰਪੀ ਢਿੱਲੋਂ ਨੇ ਕਲੀਅਰ ਕਰ ਦਿੱਤੀ ਹੈ। ਸੂਤਰ ਡਿੰਪੀ ਢਿੱਲੋਂ ਦੇ ਰਲੇਵੇਂ ਦਾ ਆਧਾਰ ਜਿਮਨੀ ਚੋਣ ਵਿੱਚ ਉਹਨਾਂ ਨੂੰ ਆਪ ਦੀ ਟਿਕਟ ਦਾ ਵਾਅਦਾ ਦੱਸਦੇ ਨੇ। ਮੌਜੂਦਾ ਘਟਨਾਕ੍ਰਮ ਮੁਤਾਬਕ ਸੁਖਬੀਰ ਬਾਦਲ ਦੇ ਗਿੱਦੜਬਾਹਾ ਹਲਕੇ ਤੋਂ ਜਿਮਨੀ ਚੋਣ ਲੜਨ ਦੀ ਪੂਰੀ ਸੰਭਾਵਨਾ ਹੈ। ਇਸ ਦੀ ਪੁਸ਼ਟੀ ਪਿੰਡ ਬਾਦਲ ਵਿੱਚ ਸੁਖਬੀਰ ਦੀ ਗਿੱਦੜਬਾਹਾ ਹਲਕੇ ਦੀ ਵਰਕਰ ਮੀਟਿੰਗ ਤੋਂ ਹੁੰਦੀ ਜਾਪਦੀ ਹੈ। ਅਜਿਹੇ ਵਿੱਚ ਲੰਬੇ ਸਮੇਂ ਤੋਂ ਇਕੱਠੇ ਜੂਝਣ ਵਾਲੇ ਸੁਖਬੀਰ ਤੇ ਡਿੰਪੀ ਢਿੱਲੋਂ ਆਗਾਮੀ ਦਿਨਾਂ ਵਿੱਚ ਸਿਆਸੀ ਸਟੇਜਾਂ ਤੇ ਇੱਕ ਦੂਜੇ ਨੂੰ ਸਿਆਸੀ ਟਕੋਰਾਂ ਲਾਉਂਦੇ ਹੋਏ ਤੁਹਾਨੂੰ ਆਮ ਦੇਖ ਸਕਦੇ ਆ। ਮੌਜੂਦਾ ਸਮੇਂ ਸ਼੍ਰੋਮਣੀ ਅਕਾਲੀ ਦਲ ਜਥੇਬੰਦਕ ਪਰੇਸ਼ਾਨੀਆਂ ਕਾਰਨ ਸੂਬਾ ਪੱਧਰ ਤੇ ਕਰੋ ਜਾਂ ਮਰੋ ਦੀ ਸਥਿਤੀ 'ਚ ਜਾ ਚੁੱਕਿਆ ਹੈ। ਅਕਾਲੀ ਦਲ ਇਸ ਜਿਮਨੀ ਚੋਣ ਜ਼ਰੀਏ ਉੱਨੀ ਸੌ ਪਚਾਨਵੇਂ ਦੀ ਗਿੱਦੜਬਾਹਾ ਜਿਮਨੀ ਚੋਣ ਦਾ ਇਤਿਹਾਸ ਦੁਹਰਾਉਣ ਦੇ ਰੋਹ ਦੇ ਵਿੱਚ ਵੀ ਜਾਪਦਾ ਹੈ। ਤਾਜ਼ਾ ਘਟਨਾਕ੍ਰਮ ਵਿੱਚ ਅਕਾਲੀ ਦਲ ਕੋਲ ਸੁਖਬੀਰ ਤੋਂ ਇਲਾਵਾ ਹੋਰ ਮਜ਼ਬੂਤ ਉਮੀਦਵਾਰ ਨਹੀਂ ਹੈ। ਕੁਝ ਸਿਆਸੀ ਜਾਣਕਾਰ ਸੁਖਬੀਰ ਦੇ ਖੁਦ ਚੋਣ ਲੜਨ ਨੂੰ ਘਾਤਕ ਵੀ ਦੱਸ ਰਹੇ ਨੇ। ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਉੱਨੀ ਸੌ ਉਣਹੱਤਰ ਤੋਂ ਉੱਨੀ ਸੌ ਪਚਾਸੀ ਤੱਕ ਗਿੱਦੜਬਾਹਾ ਹਲਕੇ ਤੋਂ ਵਿਧਾਇਕ ਰਹੇ। ਪਿਛਲੇ ਦਿਨਾਂ ਤੋਂ ਸੁਖਬੀਰ ਇਸ ਪਿਤਾ ਪੁਰਖੀ ਹਲਕੇ ਵਿੱਚ ਰਾਬਤਾ ਮੁਹਿੰਮ ਚਲਾ ਰਹੇ ਨੇ। ਇਸੇ ਦੌਰਾਨ ਮਨਪ੍ਰੀਤ ਸਿੰਘ ਬਾਦਲ ਨੂੰ ਅਕਾਲੀ ਦਲ ਦੀ ਟਿਕਟ ਦਾ ਭੰਬਲਭੂਸਾ ਸਿਆਸੀ ਫਿਜ਼ਾ ਵਿੱਚ ਉਛਾਲਿਆ ਗਿਆ। ਸੂਤਰਾਂ ਮੁਤਾਬਕ ਗਿੱਦੜਬਾਹਾ ਹਲਕੇ ਵਿੱਚ ਅਕਾਲੀ ਦਲ ਦੇ ਸਿਆਸੀ ਖਲਿਆਰੇ ਦੀ ਸਿਆਸੀ ਇਬਾਰਤ ਕਈ ਦਿਨਾਂ ਪਹਿਲਾਂ ਘੜੀ ਗਈ ਸੀ, ਜਿਸ ਦਾ ਪ੍ਰਤੱਖ ਪ੍ਰਮਾਣ ਹਲਕੇ ਵਿੱਚ ਪੰਜਾਬ ਸਰਕਾਰ ਦਾ ਤਿੰਨ ਰੋਜ਼ਾ ਤੀਆਂ ਦਾ ਮੇਲਾ ਸੀ। ਇਸ ਦੇ ਪਹਿਲੇ ਦਿਨ ਡਿੰਪੀ ਢਿੱਲੋਂ ਆਪ ਦੇ ਬਸੰਤੀ ਰੰਗ ਵਿੱਚ ਰੰਗੇ ਜਾਣਗੇ। ਹਾਲਾਂਕਿ ਇਸ ਫੇਰਬਦਲ ਨਾਲ ਗਿੱਦੜਬਾਹਾ ਹਲਕੇ ਵਿੱਚ ਆਪ ਦੇ ਟਕਸਾਲੀ ਕਾਰਕੁਨਾਂ ਨੂੰ ਬੇਚੈਨੀ ਪੈਦਾ ਹੋਣ ਦੀਆਂ ਸੰਭਾਵਨਾਵਾਂ ਵੀ ਜਤਾਈਆਂ ਜਾ ਰਹੀਆਂ ਨੇ। ਵਰਣਨਯੋਗ ਹੈ ਕਿ ਇਹ ਸੀਟ ਗਿੱਦੜਬਾਹਾ ਤੋਂ ਤਿੰਨ ਵਾਰ ਦੇ ਵਿਧਾਇਕ ਰਾਜਾ ਵੜਿੰਗ ਦੇ ਲੋਕ ਸਭਾ ਲਈ ਚੁਣੇ ਜਾਣ ਤੋਂ ਬਾਅਦ ਖਾਲੀ ਹੋਈ ਹੈ। ਜੇ ਭਾਜਪਾ ਵੱਲੋਂ ਮਨਪ੍ਰੀਤ ਨੂੰ ਚੋਣ ਮੈਦਾਨ 'ਚ ਉਤਾਰਿਆ ਜਾਂਦਾ ਹੈ ਤਾਂ ਅਕਾਲੀ ਦਲ ਲਈ ਮਸਲਾ ਨਾਜ਼ੁਕ ਹੋ ਸਕਦਾ। ਹਾਲਾਂਕਿ ਬਠਿੰਡਾ ਹਲਕੇ ਤੋਂ ਉਹਨਾਂ ਦੇ ਪੁਰਾਣੇ ਮੁਰੀਦ ਗਿੱਦੜਬਾਹਾ ਵਿੱਚ ਮਨਪ੍ਰੀਤ ਸਿੰਘ ਬਾਦਲ ਦੀ ਆਮਦ ਪ੍ਰਤੀ ਕਮਰ ਕੱਸੀ ਬੈਠੇ ਨੇ। ਇੰਨਾ ਜ਼ਰੂਰ ਹੈ ਕਿ ਸੁਖਬੀਰ ਅਤੇ ਡਿੰਪੀ ਵਿਚਕਾਰ ਮੁਕਾਬਲਾ ਹੋਣ ਦੀ ਸੂਰਤ ਵਿੱਚ ਅੰਮ੍ਰਿਤਾ ਵੜਿੰਗ ਦੇ ਮੈਦਾਨ ਵਿੱਚ ਉਤਰਨ ਨਾਲ ਹੀ ਕਾਂਗਰਸ ਸਿਆਸੀ ਮੁਕਾਬਲੇ ਵਿੱਚ ਵਿਖਾਈ ਦੇ ਸਕਦੀ ਹੈ। ਕਿਵੇਂ ਸਾਰੀ ਸਕ੍ਰਿਪਟ ਲਿਖੀ ਗਈ, ਇਹਦੇ ਬਾਰੇ ਅਗਲੀ ਖਬਰ 'ਚ ਤੁਹਾਡੇ ਨਾਲ ਗੱਲ ਕਰਾਂਗੇ। ਕੁੱਲ ਮਿਲਾ ਕੇ ਕੱਲ੍ਹ ਇਹ ਗੱਲ ਸਪਸ਼ਟ ਹੋਈ ਹੈ, ਜੋ ਸੂਤਰ ਦੱਸਦੇ ਆ ਕਿ ਜਿਹੜੀ ਸੁਖਬੀਰ ਬਾਦਲ ਦੇ ਨਾਲ ਗਿੱਦੜਬਾਹੇ ਦੀ ਸੰਗਤ ਨੇ ਮਿਲਣੀ ਕੀਤੀ ਪਿੰਡ ਬਾਦਲ ਦੇ ਵਿੱਚ ਆ ਕੇ, ਉਸ ਮੀਟਿੰਗ ਤੋਂ ਬਾਅਦ ਬਹੁਤੇ ਲੋਕ ਇਹ ਕਹਿੰਦੇ ਸੁਣਾਈ ਦਿੱਤੇ ਕਿ ਸੁਖਬੀਰ ਸਿੰਘ ਬਾਦਲ ਨੇ ਕਮਰ ਕੱਸੇ ਕੱਸ ਲਏ ਨੇ, ਸੁਖਬੀਰ ਸਿੰਘ ਬਾਦਲ ਹੀ ਗਿੱਦੜਬਾਹੇ ਵਾਲੀ ਜਿਮਨੀ ਚੋਣ ਲੜਨਗੇ। ਮਨਪ੍ਰੀਤ ਵਾਲਾ ਭੰਬਲ ਭੂਸਾ ਜਿਸ ਪ੍ਰਕਾਰ ਪਾਇਆ ਗਿਆ, ਉਹਦੇ ਪਿੱਛੇ ਇੱਕ ਡੂੰਘੀ ਸਾਜ਼ਿਸ਼ ਹੈ, ਇੱਕ ਨਰੇਟਿਵ ਘੜਨ ਦੀ ਕੋਸ਼ਿਸ਼ ਹੈ। ਸ਼ਾਇਦ Dimpy Dhillon and company and Aam Aadmi Party ਉਹਦੇ 'ਚ ਕਾਮਯਾਬ ਹੋ ਜਾਵੇ, ਪਰ ਫਿਲਹਾਲ ਦੋਨਾਂ ਪਾਸੋਂ ਤਰਦੀਦਾਂ ਆ ਚੁੱਕੀਆਂ ਨੇ ਕਿ ਮਨਪ੍ਰੀਤ ਸਿੰਘ ਬਾਦਲ ਨਹੀਂ ਆ ਰਹੇ। ਇਹ ਇੱਕ ਗੱਲ ਸਪਸ਼ਟ ਹੋ ਚੁੱਕੀ ਹੈ। ਦੂਜੀ ਗੱਲ ਇਹ ਹੈ ਕਿ ਸੁਖਬੀਰ ਸਿੰਘ ਬਾਦਲ ਜੇਕਰ ਆਉਂਦੇ ਹੈ ਤੇ ਇਧਰੋਂ ਭਗਵੰਤ ਮਾਨ ਤੇ ਡਿੰਪੀ ਢਿੱਲੋਂ ਵਰਸਸ ਸੁਖਬੀਰ ਬਾਦਲ ਹੁੰਦਾ ਹੈ ਤਾਂ ਮੁਕਾਬਲਾ ਕਾਫੀ ਰੋਚਕ ਹੋ ਸਕਦਾ। ਅੰਮ੍ਰਿਤਾ ਵੜਿੰਗ ਆਉਂਦੇ ਨੇ, ਫਿਰ ਮੁਕਾਬਲਾ ਉਦੋਂ ਵੀ ਜ਼ਿਆਦਾ ਰੋਚਕ ਹੋ ਸਕਦਾ ਹੈ, ਕਿਉਂਕਿ ਇਸ ਤਰ੍ਹਾਂ ਨਾਲ ਲਾ ਲਓ ਕਿ ਤਿੰਨ ਪਾਰਟੀਆਂ ਦੇ ਸੂਬਾ ਪ੍ਰਧਾਨ ਆਹਮੋ ਸਾਹਮਣੇ ਹੋਣਗੇ, ਸੁਖਬੀਰ ਬਾਦਲ, ਅਮਰਿੰਦਰ ਸਿੰਘ ਰਾਜਾ ਵੜਿੰਗ ਵਾਇਆ ਆਪਣੀ ਧਰਮ ਪਤਨੀ ਤੇ ਭਗਵੰਤ ਮਾਨ, ਜੋ ਕਿ ਮੁੱਖ ਮੰਤਰੀ ਵੀ ਨੇ ਤੇ ਆਮ ਆਦਮੀ ਪਾਰਟੀ ਦੇ ਪ੍ਰਧਾਨ ਵੀ ਨੇ ਪੰਜਾਬ ਦੇ। ਤਿੰਨ ਪ੍ਰਧਾਨ ਆਹਮੋ ਸਾਹਮਣੇ ਹੋਣਗੇ। ਸੁਖਬੀਰ ਸਿੰਘ ਬਾਦਲ ਦਾ ਲੜਨਾ ਲਗਭਗ ਤੈਅ ਹੈ, ਆਉਂਦੇ ਦਿਨਾਂ 'ਚ ਐਲਾਨ ਤੁਹਾਨੂੰ ਸੁਣਨ ਨੂੰ ਮਿਲ ਸਕਦਾ ਹੈ।